ਚੋਰਾਂ ਦੇ ਹੌਸਲੇ ਕਿੰਨੇ ਵੱਧ ਗਏ ਨੇ, ਤਸਵੀਰਾਂ ਤੁਹਾਨੂੰ ਦਿਖਾ ਰਹੀਆਂ। ਅੱਗੇ ਪਿੱਛੇ ਆਪਾਂ ਦੇਖਿਆ ਕਿ ਚੋਰ ਨੇ ਜਿਹੜੇ ਕਿਤੇ ਮੋਟਰਸਾਈਕਲ ਤੋਂ ਮੋਬਾਈਲ ਖੋਹ ਕੇ ਲੈ ਜਾਂਦੇ ਨੇ ਜਾਂ ਗੱਡੀਆਂ 'ਚੋਂ ਪੈਸੇ ਚੱਕ ਕੇ ਭੱਜ ਜਾਂਦੇ ਨੇ, ਪਰ ਗੁਰਦਾਸਪੁਰ ਦੇ ਪਿੰਡ ਜੱਗੋ ਚੱਕ ਟਾਂਡਾ ਤੋਂ ਬੇਅਦਬੀ ਦੀ ਇਹ ਘਟਨਾ ਸਾਹਮਣੇ ਆਈ ਹੈ, ਜਿੱਥੇ ਚੋਰ ਨੇ ਗੁਰਦੁਆਰਾ ਸਾਹਿਬ ਵੀ ਨਹੀਂ ਬਖਸ਼ਿਆ ਤੇ ਸ਼ੀਸ਼ੇ ਤੋੜ ਕੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਤੇ ਗੁਰਦੁਆਰਾ ਸਾਹਿਬ 'ਚ ਚੋਰੀ ਕੀਤੀ। ਇੱਕ ਵਾਰ ਤੁਹਾਨੂੰ ਫੇਰ ਦੱਸ ਦਈਏ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਬਹਿਰਾਮਪੁਰ ਥਾਣੇ ਦੇ ਪਿੰਡ ਜੱਗੋ ਚੱਕ ਟਾਂਡਾ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਇੱਕ ਚੋਰ ਨੇ ਗੁਰਦੁਆਰਾ ਸਾਹਿਬ 'ਚ ਚੋਰੀ ਕੀਤੀ ਤੇ ਘਟਨਾ ਸੀਸੀਟੀਵੀ 'ਚ ਕੈਦ ਹੋਈ ਹੈ। ਇਹ ਚੋਰ ਦੀਆਂ ਤਸਵੀਰਾਂ ਸੀਸੀਟੀਵੀ 'ਚ ਕੈਦ ਹੋਈਆਂ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਹ ਚੋਰ ਹੈ ਜਿਹੜਾ ਗੁਰਦੁਆਰਾ ਸਾਹਿਬ 'ਚ ਚੋਰੀ ਕਰ ਰਿਹਾ ਸੀ ਤੇ ਕੈਮਰਿਆਂ 'ਚ ਕੈਦ ਹੋ ਜਾਂਦਾ, ਜਿਸ ਤੋਂ ਬਾਅਦ ਇਸ ਦੀ ਪਛਾਣ ਕੀਤੀ ਜਾਂਦੀ ਹੈ ਤੇ ਉਸੇ ਪਿੰਡ ਦਾ ਵਿਅਕਤੀ ਨਿਸ਼ਾਨ ਸਿੰਘ ਇਹ ਹੈ ਜਿਹੜਾ ਉਹ ਦੱਸਿਆ ਜਾ ਰਿਹਾ, ਜੋ ਕਿ ਨਸ਼ੇ ਕਰਨ ਦਾ ਆਦੀ ਹੈ ਅਤੇ ਪਹਿਲਾਂ ਵੀ ਕਈ ਚੋਰੀਆਂ ਜਿਹੜੀਆਂ ਉਹ ਕਰ ਚੁੱਕਿਆ ਹੈ ਤੇ ਹੁਣ ਵੀ ਉਸ ਵੱਲੋਂ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੋ ਕੇ ਸ਼ੀਸ਼ੇ ਤੋੜ ਕੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ।
ਪੰਜ ਮਹੀਨੇ ਹੋ ਗਏ, ਪਹਿਲੇ ਵੀ ਇੱਥੇ ਚੋਰੀ ਹੋਈ ਸੀ, ਬਹੁਤ ਪਹਿਲੇ ਵੀ ਅਹ, ਇਹੋ ਬੇਅਦਬੀ ਹੋਈ ਸੀ ਤੇ ਹੁਣ ਵੀ ਫਿਰ ਇੱਕ ਇਹ ਬੰਦੇ ਬੰਦਾ ਜਿਹੜਾ ਹੁਣ ਫੜਿਆ ਗਿਆ ਹੈ, ਇਹ ਤੇ ਪਹਿਲੇ ਵੀ ਸਾਨੂੰ ਸ਼ੱਕ ਸੀ ਤੇ ਹੁਣ ਜਿਹੜਾ ਵਾ ਇਹ ਬੂਟਾਂ ਸਣੇ ਹੀ ਇੱਕ ਤੇ ਬੇਅਦਬੀ ਕੀਤੀ ਇਹਨੇ, ਬਾਕੀ ਗੋਲਕ ਚੋਰੀ ਅਹ, ਤੋੜ ਕੇ ਭ- ਭੰਨ ਕੇ ਪੂਰੀਆਂ ਇਹਨੇ ਹੋਰ ਵੀ ਬੜਾ ਨੁਕਸਾਨ ਕੀਤਾ। ਸ਼ੀਸ਼ੇ ਖ- ਖਿੜਕੀਆਂ ਦੇ ਤੋੜੇ, ਦਰਵਾਜ਼ਿਆਂ ਦੇ ਖਿੜ- ਅਹ, ਸ਼ੀਸ਼ੇ ਤੋੜੇ ਆ ਵੱਡੇ ਜਿਹੜੇ ਅਹ, ਉਹ ਸਾਰੇ ਸੱਚਖੰਡ ਵਾਲੇ ਜਿਹੜੇ ਅਹ, ਉੱਥੇ ਵੀ ਇਹਨੇ ਬਹੁਤ ਅਹ, ਉਲਟਾ ਕੰਮ ਸਿੱਧਾ ਕੀਤਾ।
ਕੀ ਲੱਗਦਾ ਹੈ ਕੌਣ ਜਿਹੜਾ ਪਹਿਲਾਂ ਵੀ ਤੁਸੀਂ ਕਹਿ ਰਹੇ ਹੋ?